ਸੱਜੇ ਭਾਈ ਕਾਰਕਸ਼ਤਰੀ ਸਭਾਈ ਮਾਸੂਮ ਤੋਂ ਰੋਟੀ ਦੀ ਪਾਸ਼ਾ ਹੀ ਦਸਵੇਂ ਪ੍ਰਥਮ ਪਗਵ ਕੀ ਸਮਰਤਾ ਗੁਰੂ ਨਾਨਕ ਦੇਵ ਜੀ ਅਤੇ ਅਮਰਦਾਸ RAMDAS ਸਹਿਯਾ ਅਕਾਲ ਪੁਰਖ ਨਾਮ ਸਿਹਾਰਾ ਇਹ ਆ ਗਿਆ ਭਗਤ ਸ੍ਰੀ ਗੁਰੂ ਸਾਹਿਬ ਦੇ ਸਬਦੋਖ ਪਾਏ ਦਸਾਂ ਪਾਸ਼ ਨੂੰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਦਾ ਧਿਆਨ ਕਰਕੇ ਭੁੱਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੌਹਾਂ ਸਹਿਜਾਂ ਚਾਲੀਆਂ ਮੁਕਤਿਆਂ ਕਿੱਕੀ ਕੇ ਸਾਸੋ ਆਸਾਨ ਨਾਲ ਨਿਭਾਈ ਤਨਾ ਸ਼ਹੀਦ ਸਿੰਘਾਂ ਸੰਗੜੀਆਂ ਦੀ ਕਮਾਈ ਦਾ ਧਿਆਨ ਕਰਕੇ ਾਲਸਾ ਜੀ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੱਲੇ ਬੱਲੇ ਗਰਾਉਂਡ ਹੋ ਜਣਾ ਾਲਸਾ ਜੀ ਸਾਹਿਬ ਤੁਥੀ ਵਦੇ ਮੂਰਤਿਆ ਕਰਨਾ ਹੈ ਮਾਣ ਨਾਲ ਾਲਸਾ ਖਾਲਸਾ ਵਾਹਿਗੁਰੂ ਜੀ ਬੱਲੇ ਬੱਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੁਲਾਏ ਫਤੇ ਬੁਲਾਏ ਤੁਹਾਨੂੰ ਦਨ ਸਿਰ ਗੁਰ ਹਰਗੋਬਿੰਦ ਸਾਹਿਬ ਦੇ ਚਰਨਾਂ ਨੂੰ ਭਾਵੇ ਸਤ ਸ੍ਰੀ ਅਕਾਲ ਕੱਢ ਕੇ ਚਕਾਰੇ ਜਾਵੇ ਨਾਲ ਹੋ ਜਾਵੇ 96 ਕਰੋੜੀ ਸ਼ਹੀਦਾ ਸਿੰਘਾਂ ਦੇ ਮਨ ਨੂੰ ਭਾਵੇ ਸੁਣ ਕੇ ਨਿਹਾਲ ਹੋ ਜਾਵੇ ਫਦੇ ਪਾਵੇ ਸਤ ਸ੍ਰੀ ਅਕਾਲ ਗੁਰੂ ਵਰਿਆ ਕਾਲ ਦੇਗ ਤੇਗ ਫਤੇ ਖਾਲਸੇ ਕੀ ਹਰ ਮidan ਬਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਬਰਾਲਾ ਸਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਚਰਨਛੋਹ ਪ੍ਰਾਪਤ ਹੋਈ ਹੈ ਪਿੰਡ ਨੂੰ ਤੇ ਅੱਜ ਜਿਹੜਾ ਸਾਰਾ ਹੀ ਪਿੰਡ ਇਕੱਤਰ ਹੋ ਗਏ ਅੱਜ ਪਿੰਡ ਸੁਲਤਾਨਵਿੰਡ ਪਤੀ ਬੈਣੀਵਾਲ ਅੱਜ ਸਟੇਡੀਅਮ ਜਿਹੜਾ ਇੱਥੇ ਖੋਲਿਆ ਗਿਆ ਸੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ੍ਰੀ ਗੁਰੂ ਅਕਬੈਰ ਸਾਹਿਬ ਸਟੇਡੀਅਮ ਜਿਹੜਾ ਖੋਲਿਆ ਗਿਆ ਵਾ ਇੱਥੇ ਅੱਜ ਇੱਕ ਕਬੱਡੀ ਦਾ ਅਪਰਾਲਾ ਜਿਹੜਾ ਚਾਲੂ ਕੀਤਾ ਗਿਆ ਪਿੰਡ ਸੁਲਤਾਨਵੰਡ ਦੇ ਵਿੱਚ ਇੱਕ ਜਿਹੜਾ ਅਪਰਾਲਾ ਗਤਕੇ ਦਾ ਕੀਤਾ ਗਿਆ ਤੇ ਦੂਜਾ ਜੁੱਡੋ ਵੀ ਨਾਲ ਚੱਲਦੀ ਇੱਥੇ ਤੇ ਇਹ ਕਰਕੇ ਗੇਮਾਂ ਹੋਰ ਵੀ ਕਾਫੀ ਜਿਹੜੀਆਂ ਇਹ ਸਟੇਡੀਅਮ ਦੇ ਵਿੱਚ ਜਿਹੜੀਆਂ ਚਾਲੂ ਹੋਣ ਜਾ ਰਹੀਆਂ ਅੱਜ ਤੋਂ ਜਿਹੜਾ ਇਹ ਦਰਗਾਟਨ ਜਿਹੜਾ ਵਾ ਇਹ ਸਾਰੇ ਵੀਰਪੱਤੀ ਵਾਲਿਆਂ ਨਾਲ ਰਲ ਕੇ ਸਾਰੇ ਪਿੰਡ ਨੇ ਅਪਰਾਲਾ ਕੀਤਾ ਤੇ ਇਹ ਜਿਹੜਾ ਅੱਜ ਜਿਹੜਾ ਅਪਰਾਲਾ ਕੀਤਾ ਵਾ ਕਬੱਡੀ ਦਾ ਨੌਜਵਾਨ ਬੱਚੇ ਜਿਹੜੇ 12 ਸਾਲ ਤੋਂ ਲੈ ਕੇ 20 ਸਾਲ ਤੱਕ ਜਿਹੜੇ ਆ ਇਹ ਬੱਚੇ 18 ਸਾਲ ਤੱਕ ਜਿਹੜੇ ਲੈ ਜਾਣਗੇ ਇਹ ਹੋਰ ਵੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਵੱਧ ਚੜ ਕੇ ਜਿਹੜਾ ਹਰ ਤਰ੍ਹਾਂ ਸਾਥ ਦੇਈਏ ਕਿਉਂਕਿ ਇਹ ਜਿਹੜੇ ਨੌਜਵਾਨ ਬੱਚੇ ਆ ਸਾਡੀ نسل ਆ ਇਹਨਾਂ ਨੂੰ ਹਰ ਤਰ੍ਹਾਂ ਦੀ ਲੋੜ ਪੈਣੀ ਆ ਇਹਨਾਂ ਨੂੰ ਕਪੜੇ ਦੀ ਵੀ ਲੋੜ ਪੈਣੀ ਆ ਇਹਨਾਂ ਨੂੰ ਖਰਾਕ ਦੀ ਵੀ ਲੋੜ ਪੈਣੀ ਆ ਹਰ ਪੱਖੋਂ ਮੈਂ ਬੇਨਤੀ ਕਰਦਾ ਕਿ ਬਾਹਰ ਵਾਲੇ ਵੀਰਾਂ ਨੂੰ ਇੱਥੋਂ ਵਾਲੇ ਵੀਰਾਂ ਨੂੰ ਕਿ ਸਾਰੇ ਆਪਾਂ ਰਲ ਮਿਲ ਕੇ ਜਿਹੜਾ ਵਾ ਜਿਸ ਤਰ੍ਹਾਂ ਬਾਹਰ ਦੇ ਪਿੰਡਾਂ ਦੇ ਵਿੱਚ ਚੱਲਣ ਡੀਆਂ ਜਿਹੜੇ ਅਕੈਡਮੀ ਨੂੰ ਜਿਹੜਾ ਇਹ ਜਿਹੜਾ ਸਾਥ ਆਪਾਂ ਜਿਹੜਾ ਜ਼ਰੂਰ ਇਹਨਾਂ ਨੌਜਵਾਨਾਂ ਦਾ ਬੱਚਿਆਂ ਦਾ ਦਈਏ ਕਿ ਆਉਣ ਵਾਲੀ ਨਸਲ ਜਿਹੜੀ ਆ ਸਾਡੀ ਬਚ ਜੇ ਕਿਉਂਕਿ ਇਹ ਬੜਾ ਜ਼ਰੂਰੀ ਆ ਕਿ ਸਾਡਾ ਪਿੰਡ ਜਿਹੜਾ ਇਹ ਅੱਗੇ ਵੀ ਯੋਧਿਆਂ ਦਾ ਪਿੰਡ ਹੋਇਆ ਬੜੇ ਸੂਰਬੀਰ ਇੱਥੋਂ ਨਿਕਲੇ ਆ ਤੇ ਅਸੀਂ ਚਾਹੁੰਦੇ ਅੱਗੇ ਖਿਡਾਰੀ ਵੀ ਬੜੇ ਨਿਕਲੇ ਆ ਤੇ ਅਸੀਂ ਹੁਣ ਫੇਰ ਚੋਣੇ ਆ ਕਿ ਜਿਹੜਾ ਇਹ ਬਰਾਲਾ ਹੀ ਰਲ ਮਿਲ ਕੇ ਸਾਰੇ ਵੀਰ ਸਾਰੇ ਪਿੰਡ ਇਹ ਬਰਾਲਾ ਪਾਰ ਵਾਲੇ ਮਿਲ ਕੇ ਕਰੀਏ ਕਿ ਜਿਹੜਾ ਆਉਣ ਵਾਲਾ ਟਾਈਮ ਆ ਨਚੋਰ ਜਿਹੜਾ ਸਾਡਾ ਚੰਗਾ ਨਿਕਲੇ ਇਸ ਕਰਕੇ ਅਸੀਂ ਸਾਰੀ ਹੀ ਟੀਮ ਰਲ ਕੇ ਪਿੰਡ ਦੀ ਜਿਸ ਤਰ੍ਹਾਂ ਅਸੀਂ ਹੜਾਂ ਦੀਆਂ ਮਦਦਾਂ ਕਰਨ ਜਾਣਦੇ ਆ ਸਾਰਾ ਪਿੰਡ ਹਰ ਇੱਕ ਥਾਂ ਅਸੀਂ ਕਾਰਜ ਜੇ ਕੌਮ ਵਾਸਤੇ 84 ਦੀ ਗੱਲ ਹੋਈ ਉਦੋਂ ਵੀ ਸਿਰ ਦੇ ਨਿਵਾਸਤੇ ਅੱਗੇ ਜਦੋਂ ਆਪਣਾ 21 ਸਿੰਘ ਲੜੇ ਉਦੋਂ ਵੀ ਜਿਹੜਾ ਜੱਲਿਆਂ ਵਾਲੇ ਬਾਗ ਦੇ ਵਿੱਚ ਵੀ ਜਿਹੜਾ ਇਹ ਚਸ਼ਮਦੀਦ ਗਵਾ ਸਾਡੇ ਇੱਥੋਂ ਦੇ ਹੋਏ ਬਜ਼ੁਰਗ ਹਰ ਇੱਕ ਪੱਖੋਂ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਰਹੀ ਆ ਕਿਉਂਕਿ ਇਹ ਪਿੰਡ ਜਿਹੜਾ ਸੁਲਤਾਨਵੰਡਿਆ ਕੁਰਬਾਨੀਆਂ ਦੇਣ ਲਈ ਜਾਂ ਖੇਡਾਂ ਲਈ ਜਾਂ ਹਰ ਪੱਖੋਂ ਜਿਹੜਾ ਵਾ ਇਹ ਕੌਮ ਵਾਸਤੇ ਅੱਗੇ ਹੁੰਦਾ ਵਾ ਇਹ ਪਿੰਡ ਪੱਦਰ ਤੇ ਸ਼ਹਿਰ ਪੱਦਰ ਤੇ ਜਾਂ ਬਾਹਰ ਬੱਚਿਆਂ ਨੇ ਖੇਡਣ ਲਈ ਜਾਣਾ ਉਹਦੇ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ ਬਿਲਕੁਲ ਜੀ ਬਿਲਕੁਲ ਇਹ ਹਰ ਇੱਕ ਉਪਰਾਲਾ ਜਿਹੜਾ ਬਾਹਰ ਦਾ ਜਾਂ ਆਪਣਾ ਪੰਜਾਬ ਲੈਵਲ ਤੇ ਜਿਹੜੀਆਂ ਮਤਲਬ ਸਟੇਟ ਲੈਵਲ ਜਿਹੜੀਆਂ ਉਹਨਾਂ ਤੇ ਇੰਡੀਆ ਲੈਵਲ ਗਾਂ ਵਰਲਡ ਲੈਵਲ ਜਿਹੜੀ ਆ ਇਹ ਸਾਰਿਆਂ ਦੇ ਜਿਹੜਾ ਪਰਾਲਾ ਜਿਹੜਾ ਇਹ ਨਾਲ ਅਸੀਂ ਸਾਡਾ ਪਿੰਡ ਸੰਯੋਗ ਦਊ ਕਿਉਂਕਿ ਬੱਚਾ ਭਾਵੇਂ ਕਿਤੋਂ ਦਾ ਵੀ ਇੱਥੇ ਐਂਟਰੀ ਕਰਾ ਸਕਦਾ ਇਹ ਕੋਈ ਜ਼ਰੂਰੀ ਨਹੀਂ ਕਿ ਸultanpur ਦੇ ਹੀ ਸਾਰੇ ਬੱਚੇ ਆਉਣਗੇ ਬਾਹਰੋਂ ਵੀ ਆ ਕੇ ਕੋਈ ਬੱਚਾ ਕਿਸ ਦਾ ਕੋਈ ਬੱਚਾ ਗਰੀਬ ਕੋਈ ਕਿਸ ਤਰ੍ਹਾਂ ਦਾ ਵੀ ਅਮੀਰ ਜਾਂ ਕੋਈ ਵੀ ਆਪਣਾ ਜਿਹੜਾ ਸ਼ੌਂਕ ਰੱਖਦਾ ਵਾ ਉਹ ਆ ਕੇ ਇੱਥੇ ਖੇਡ ਦੇ ਵਿੱਚ ਸਾਡੇ ਵੱਲੋਂ ਵੀ ਸਾਲ ਦੇ ਵਿੱਚ ਕੋਈ ਖੇਡ ਮੁਕਾਬਲੇ ਕਿੰਨੇ ਕਰਵਾਏ ਬਿਲਕੁਲ ਜੀ ਸਾਡੇ بڑا ਤਕੜਾ ਜਿਹੜਾ ਵਾ ਗੁਰੂ ਸਾਹਿਬ ਦਾ ਵਿਆਹਪੁਰ ਬੋਂ ਦਾ ਉੱਥੇ ਜਿਹੜਾ ਵਾ ਇਹ ਟੂਰਨਾਮੈਂਟ ਹੁੰਦੇ ਆ ਉਹਨਾਂ ਟੂਰਨਾਮੈਂਟਾਂ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਖੜਵਾਇਆ ਜਾਊਗਾ ਨਾਲੇ ਹੋਰ ਵੀ ਟੂਰਨਾਮੈਂਟ ਜਿੱਦਾਂ ਬਾਹਰ ਦੇ ਪਿੰਡ ਮੇਲੇ ਮੇਲੇ ਹੁੰਦੇ ਆ ਜਾਂ ਕਿਤੇ ਵੀ ਹੁੰਦੇ ਆ ਉੱਥੇ ਬੱਚੇ ਆ ਹੀ ਖੇਡਣ ਜਿਹੜੇ ਆ ਆਪਣੇ ਪਿੰਡ ਲੋਖੜਿਆ ਕਰਾਂਗੇ ਜੀ ਮਾਲੀ ਸਾਹਿਬ ਤਾਂ ਲਈ ਤੁਸੀਂ ਪਿੰਡ ਵਾਸੀ ਹੀ ਸਾਥ ਦੋਗੇ ਜਾਂ ਕੋਈ ਦੇਸ਼ਾਂ ਵਦੇਸ਼ਾਂ ਤੋਂ ਜਿਹਨੋਜਵਾਨ ਆ ਕੇ ਕਰਨ ਨਹੀਂ ਮਤ ਕਰਨਾ ਚਾਹੁੰਦੇ ਨੇ ਉਹ ਨਹੀਂ ਨਹੀਂ ਸਾਡੇ ਜਿਹੜੇ ਬੱਚੇ ਆ ਜੀ ਸਾਡੇ ਬੱਚੇ ਨੌਜਵਾਨ ਸਾਡੇ ਬਜ਼ੁਰਗ ਸਾਰੇ ਬਾਹਰ ਆ ਇੱਥੇ ਵੀ ਹੈਗੇ ਵੀਰ ਇੱਥੋਂ ਵਾਲੇ ਵੀ ਬੜਾ ਪਿਆਰ ਰੱਖਦੇ ਆ ਆਪਣੀ ਨਸਲ ਨਾਲ ਸਾਰੇ ਪੱਖੋਂ ਜਿਹੜੇ ਆ ਬਾਹਰ ਵਾਲੇ ਵੀ ਹੁਣ ਕਈ ਵੀਰਾਂ ਨੇ ਸਾਨੂੰ ਸਾਡੇ ਆਪ ਦੇ ਹੀ ਆ ਜਿਹੜੇ ਜਿੰਨਾ ਬੜਿਆ ਇਸ ਚੀਜ਼ ਦਾ ਹੰਗਾਰਾ ਦਿੱਤਾ ਕਿ ਤੁਸੀਂ ਗੇਮ ਚਾਲੂ ਕਰੋ ਅਸੀਂ ਤੁਹਾਡੇ ਹਰ ਪੱਖੋਂ ਨਾਲ ਆ ਹਰ ਬੱਚੇ ਦੀ ਖਰਾਕ ਜਾਂ ਬੱਚੇ ਦੀ ਵਰਦੀ ਜਾਂ ਆਉਣ ਜਾਣ ਦੇ ਖਰਚੇ ਉਹ ਸਾਰੇ ਅਸੀਂ ਆਪ ਨਾਲ ਰਲ ਕੇ ਕਰਾਂਗੇ ਜੀ ਅੱਜ ਬੱਚੇ ਆਏ ਨੇ ਮੁੰਡੇ ਨੇ ਕੋਈ ਲੜਕੀਆਂ ਵੀ ਵਾਸਤੇ ਵੀ ਕੋਈ ਉਪਰਾਲਾ ਕੀਤਾ ਜਾਇਆ ਕੋਈ ਲੜਕੀਆਂ ਵੀ ਜੇਕਰ ਖੇਡਾਂ ਵਿੱਚ ਅੱਗੇ ਹੋਣੇ ਚਾਹ ਬਿਲਕੁਲ ਜੀ ਬਿਲਕੁਲ ਇਹ ਵਿਚਾਰ ਹੈਗਾ ਸਾਡਾ ਜੀ ਇਹ ਇਸ ਤਰ੍ਹਾਂ ਹੋਗਾ ਜਿਸ ਤਰ੍ਹਾਂ ਇਹਦੇ ਟਾਈਮ ਰੱਖੇ ਜਾਣਗੇ ਜਿਸ ਤਰ੍ਹਾਂ ਇਹ ਨੌਜਵਾਨਾਂ ਦਾ ਮੁੰਡਿਆਂ ਦਾ ਟਾਈਮ ਆ ਇਹ ਇਹ 4 ਦਿਨ ਇਹਨਾਂ ਨੂੰ 5 ਦਿਨ ਦਿੱਤੇ ਜਾਣਗੇ ਜਾਂ 3 ਦਿਨ ਉਹ ਬੱਚੀਆਂ ਨੂੰ ਦਿੱਤੇ ਜਾਣਗੇ ਕਿਉਂਕਿ ਉਸ ਟਾਈਮ ਫਿਰ ਦੂਜਾ ਕੋਈ ਲੜਕਾ ਜਿਹੜਾ ਸਟੇਡੀਅਮ ਦੇ ਵਿੱਚ ਅੰਦਰ ਨਹੀਂ ਆਊਗਾ ਕਿਉਂਕਿ ਉਹ ਬੱਚਿਆਂ ਦਾ ਹੀ ਇਕੱਲਾ ਹੋਏਗਾ ਫਿਰ ਉਹ ਟੂਰਨਾਮੈਂਟ ਜਦੋਂ ਇੱਕ ਦਿਨ ਦਾ ਜਾਂ ਦੋ ਦਿਨ ਦਾ ਹੋਊਗਾ ਉਹ ਐਂਟਰੀ ਫਿਰ ਕੋਈ ਭੈਣ ਲਵਾਗੇ ਸਾਡੀ ਧੀ ਹੋਊਗੀ ਜਿਹੜੀ ਕਬੱਡੀ ਖੇੜਦੀ ਹੋਊਗੀ ਉਹ ਬੱਚੀ ਨੂੰ ਅਸੀਂ ਕੋਚ ਜਿਹੜਾ ਵਾ ਉੱਤੇ ਲਾਵਾਂਗੇ ਜੀ ਇਹਨਾਂ ਦੇ ਕੋਚ ਰੱਖਿਆ ਤੁਹਾਡੇ ਹਾਂਜੀ ਕੋਚ ਹੈਗਾ ਜੀ ਆ ਵੀਰ ਆਪਣਾ ਵੇਖੋ ਡਿਆ ਇਹਨੂੰ ਮਾਰੋ ਕੈਮਰਾ ਖੋਲੋ ਆ ਵੇਖੋ ਮਨਪ੍ਰੀਤ ਡਿਆ ਵਾ ਆਪਣਾ ਵੀਰ ਤੇ ਇਹ ਡਿਆ ਆਪਟਸ ਗਰਾਊਂਡ ਡਿਆ ਵਾ ਕਿਉਂਕਿ ਇਹ ਪੂਰੇ ਬੱਚੇ ਨਹੀਂ ਆਏ ਅੱਜ ਪਹਿਲਾ ਦਿਨ ਹੀ ਕਿਉਂਕਿ ਐਂਟਰੀ ਦੇ ਘਰ ਤੋਂ ਘਰ ਤੋਂ ਸਾਡੇ 10-15 ਬੱਚਿਆਂ ਨੇ ਕਰਵਾਈ ਆ ਤੇ ਅੱਜ ਕਿਸੇ ਰੁਝਾਨ ਕਰਕੇ ਸਾਰੇ ਬੱਚੇ ਜਿਹੜੇ ਨਹੀਂ ਆਏ ਤੇ ਕੁਝ ਮੈਸੇਜ ਵੀ ਸਾਡੇ ਕੋਲ ਨਹੀਂ ਲਾਏਗੇ ਬਾਕੀ ਵੀਰ ਜੀ ਗਤਕੇ ਵੱਲੋਂ ਜਿਹੜਾ ਆਉ ਭਾਈ ਸਾਹਿਬ ਗਤਕੇ ਵੱਲੋਂ ਜਿਹੜੇ ਆਏ ਇਹ ਵੀਰ ਜੀ ਜਿਹੜੇ ਸਾਡੇ ਓਸਤਾਜ ਜੀ ਆ ਇਹ ਆਪਣਾ ਟ੍ਰੇਨਿੰਗ ਦੇਣ ਗੁਰਜੀ ਕੀ ਫਤਿਹ ਅਸਰ ਦਿੱਤੀ ਜਾਣਗੀ ਸਾਹਾ ਸੰਗਤ ਜੀ ਇੱਥੇ ਸੁਲਤਾਨਵੰਡ ਸਟੇਡੀਅਮ ਗੁਰੂ ਹਰਗੋਬਿੰਦ ਸਾਹਿਬ ਜੀ ਵਿਖੇ ਸ਼ਸਤਰ ਵਿੱਦਿਆ ਦੀ ਸਖਲਾਈ ਦਿੱਤੀ ਚਾਹੀਦੀ ਹੈ ਦਾਸ ਵੱਲੋਂ ਵਿਕਰਮ ਸਿੰਘ ਸੇ ਸੇ ਰਾਤੇ ਜਧਾ ਵੱਲੋਂ ਇੱਕੀ ਇੱਕੀ ਮੈਂਬਰ ਕਮੇਟੀ ਵੱਲੋਂ ਸਹਿਯੋਗ ਦੇ ਨਾਲ ਦੇ ਸਹਿਯੋਗ ਦੇ ਨਾਲ ਛਤ੍ਰੀ ਵਿਦਿਆਬੀ ਸਕਲਾਈ ਕੀਤੀ ਹੈਗੀ ਇੱਥੇ ਜਿਹੜੀ ਉਮਰ ਦਾ ਮਰਜੀ ਆ ਕੇ ਗੱਤਕਾ ਸਿੱਖ ਸਕਦਾ ਆਪਣਾ ਗੱਤਕਾ ਖੜਾ ਵੀ ਦੱਸ ਦਿਓ ਜਿਹੜਾ ਗੱਤਕਾ ਖੜਾ ਸਾਬ ਜੀ ਬਾਬਾ ਜੀਤ ਸਿੰਘ ਗੱਤਕਾ ਖੜਾ ਧੰਨਵਾਦ ਜੀ ਬੋਲੇ ਸੋਨਿਆ ਸਾਤ ਸਦੀਆਂ